ਹੈਲੋ।
ਹੈਲੋ, ਹਾਂਜੀ ਵੀਰੇ।
ਭਾਜੀ ਕੀ ਹਾਲ ਚਾਲ ਜੇ, ਪਛਾਣਿਆ ਜੀ?
ਨਹੀਂ ਸਰ, ਪਛਾਣਿਆ ਨਹੀਂ, ਮੇਰੇ ਕੋਲ ਨੰਬਰ ਨਹੀਂ ਹੈਗਾ ਤੁਹਾਡਾ, ਸੋਰੀ।
ਮੈਂ ਭਾਜੀ ਵੱਡੀ ਪ੍ਰੋਡਕਸ਼ਨ ਤੋਂ ਬੋਲ ਰਿਹਾ ਜੀ।
ਵੱਡੀ ਪ੍ਰੋਡਕਸ਼ਨ, ਕਿਹੜੀ ਪ੍ਰੋਡਕਸ਼ਨ ਹੈ ਜੀ?
ਨਹੀਂ ਨਹੀਂ, ਆਪਣੀ ਪ੍ਰੋਡਕਸ਼ਨ ਦਾ ਨਾਮ ਹੀ ਵੱਡੀ ਪ੍ਰੋਡਕਸ਼ਨ ਹੈ ਜੀ।
ਅੱਛਾ, ਵੱਡੀ ਪ੍ਰੋਡਕਸ਼ਨ, ਠੀਕ ਆ ਸਰ।
ਹਾਂਜੀ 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 ਹਾਂਜੀ, ਤੁਹਾਡਾ ਨੰਬਰ ਮੇਰੇ ਕੋਲ ਸੇਵ ਆ। ਬਹੁਤ ਵਧੀਆ ਤੁਸੀਂ ਆਰਟਿਸਟ ਹੋ, ਆਪਾਂ ਨੂੰ ਬਹੁਤ ਤੁਹਾਡਾ ਨਾਮ ਮੇਰੇ ਕੋਲ ਆਇਆ ਸੀ ਕਿਸੇ ਕੋਲੋਂ।
Thank you, Thank you ਵੀਰੇ, thank you.
ਹਾਂਜੀ ਹਾਂਜੀ, ਮੈਂ ਕੰਮ ਦੇਖਿਆ ਭਾਜੀ, ਬਹੁਤ ਸੋਹਣਾ ਕੰਮ ਕਰਦੇ ਹੋ ਤੁਸੀਂ।
Thank you ਜੀ।
ਹਾਂ, ਤੇ ਭਾਜੀ ਆਪਾਂ ਨਾ ਇੱਕ ਫਿਲਮ ਕਰ ਰਹੇ ਹਾਂ।
ਅੱਛਾ, ਆਪਣੇ ਤੋਂ ਆਪਣੀ ਪ੍ਰੋਡਕਸ਼ਨ ਦੇ ਅੰਡਰ ਕਰ ਰਹੇ?
ਹਾਂ, ਹਾਂਜੀ ਹਾਂਜੀ ਹਾਂਜੀ, ਆਪਣੀ ਵੱਡੀ ਪ੍ਰੋਡਕਸ਼ਨ 'ਚ ਹੀ ਕਰ ਰਹੇ ਹਾਂ।
ਤੇ ਪ੍ਰੋਡਿਊਸਰ ਕੌਣ ਹੈ?
ਪ੍ਰੋਡਿਊਸਰ ਭਾਈ ਬਹੁਤ ਵੱਡੇ ਪ੍ਰੋਡਿਊਸਰ ਆ।
ਓਕੇ।
ਹਾਂ, ਆਪਾਂ ਲੈ ਕੇ ਆ ਰਹੇ ਹਾਂ ਇੱਥੇ ਵੱਡੇ ਬਾਹਰੋਂ ਦੁਬਈ ਦੁਬਈ ਤੋਂ ਪ੍ਰੋਡਿਊਸਰ ਲੈ ਕੇ ਆ ਰਹੇ ਹਾਂ। ਕਾਫੀ ਅੱਛੀ ਸਟਾਰ ਕਾਸਟ ਨਾਲ ਫਿਲਮ ਕਰ ਰਹੇ ਹਾਂ।
ਓਕੇ। ਕੌਣ ਆ ਭਾਜੀ ਐਕਟਰ, ਕੌਣ ਆ, ਹੀਰੋ ਕੌਣ ਹੋਏਗਾ?
ਐਕਟਰ ਭਾਜੀ ਮੈਂ ਤੁਹਾਨੂੰ ਦੱਸਾਂਗਾ, ਆਪਾਂ ਇੱਕ ਵਾਰੀ ਨਾ ਸਟੋਰੀ ਤੇ ਬਹਿ ਜਾਂਗੇ ਤੇ ਫਿਰ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੁੱਸ ਦਵਾਂਗਾ।
ਅੱਛਾ।
ਤੇ ਹੋਰ ਤੁਸੀਂ ਦੱਸੋ ਕੀ ਚੱਲ ਰਿਹਾ ਅੱਜ ਕੱਲ੍ਹ ਭਾਜੀ, ਕੀ ਬਜਟ ਵਗੈਰਾ ਕੀ ਚੱਲ ਰਿਹਾ ਤੁਹਾਡਾ?
ਬਜਟ ਤਾਂ ਸਰ ਕਰੈਕਟਰ ਦੇ ਹਿਸਾਬ ਨਾਲ, ਮੇਰਾ ਕਰੈਕਟਰ ਵਧੀਆ ਨਾ ਵਿੱਚ।
ਕਰੈਕਟਰ ਸਰ ਤੁਹਾਡਾ ਹੀ ਮੇਨ ਆ ਇੱਕ ਹਿਸਾਬ ਦਾ।
ਅੱਛਾ।
ਹਾਂ ਹਾਂ ਹਾਂ, ਇੱਥੇ ਸਾਰੇ ਕਰੈਕਟਰ ਹੀ ਇਹਦੇ ਵਿੱਚ ਹੀਰੋ ਆ, ਕੋਈ ਇੱਕ ਹੀਰੋ ਨਹੀਂ।
ਓਕੇ।
ਹਾਂ, ਤੇ ਵਧੀਆ ਬਾਬੇ ਦਾ ਨਾਂ ਲੈ ਕੇ ਆਪਾਂ ਸ਼ੁਰੂ ਕਰਨ ਲੱਗੇ ਆ। ਮੈਂ ਤਾਂ ਹੀ ਤੁਹਾਨੂੰ ਫੋਨ ਕੀਤਾ ਸੀ।
ਠੀਕ ਆ।
ਤੇ ਮੈਨੂੰ ਥੋੜਾ ਜਿਹਾ ਬਜਟ ਦਾ ਆਈਡੀਆ ਦਿੰਦੇ ਤੁਸੀਂ ਆਪਣਾ।
ਬਜਟ ਭਾਜੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹੈ ਨਾ, ਥੋੜ੍ਹਾ ਜਿਹਾ ਮੇਰੀਆਂ ਚੀਜ਼ਾਂ ਚੱਲੀਆਂ ਵੀ ਆ ਅਤੇ ਹੁਣ ਮੈਂ ਬਜਟ ਥੋੜ੍ਹਾ ਜਿਹਾ ਇਨਕਰੀਜ਼ ਕੀਤਾ ਹੋਇਆ ਅਤੇ ਮੈਂ ਮਤਲਬ 22 ਕੁ ਲੱਖ ਰੁਪਇਆ ਚਾਰਜ ਕਰਾਂਗਾ ਪੂਰੀ ਫਿਲਮ ਦਾ।
ਹਾਂ, ਓਕੇ ਓਕੇ ਓਕੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਭਾਜੀ। ਆਪਣਾ ਨਾ ਆਪਾਂ ਪ੍ਰੋਜੈਕਟ ਤੇ ਆਪਾਂ ਹੀ ਬਹੁਤ ਵੱਡਾ ਸੋਚਿਆ, ਬਹੁਤ ਵੱਡਾ ਗ੍ਰੈਂਜਰ ਆਇਆ ਹੀ ਨਹੀਂ ਇਹੋ ਜਿਹਾ ਪੰਜਾਬੀ ਇੰਡਸਟਰੀ 'ਚ ਅਜੇ ਤੱਕ।
ਹਾਂਜੀ।
ਠੀਕ ਹੈ।
ਤੁਸੀਂ ਥੋੜ੍ਹੇ ਜ਼ਿਆਦਾ ਦੇ ਦਿਓ ਫਿਰ, ਜ਼ਿਆਦਾ ਵੱਡਾ ਤੇ ਭਾਜੀ।
ਨਹੀਂ ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਜਦੋਂ ਆਪਾਂ ਵੱਡੀ ਚੀਜ਼ ਬਣਾਉਣ ਤੁਰਦੇ ਹਾਂ ਨਾ, ਉਦੋਂ ਫਿਰ ਆਪਾਂ ਨੂੰ ਤੁਹਾਨੂੰ ਪਤਾ ਇੰਡਸਟਰੀ 'ਚ ਇੰਨਾ ਪੈਸਾ ਨਹੀਂ ਹੈਗਾ, ਹਨਾ, ਇਹਦੇ ਸ਼ੌਂਕ ਜੇ ਪੂਰੇ ਹੋਈ ਜਾਂਦੇ।
ਹਾਂ। ਪਰ ਭਾਈ ਤੁਸੀਂ ਹੁਣੇ ਕਹਿੰਦੇ ਪਏ ਤੁਸੀਂ ਪ੍ਰੋਡਿਊਸਰ ਦੁਬਈ ਤੋਂ ਤੁਹਾਡੇ ਹੈਗੇ ਆ ਐਡੇ।
ਹਾਂ, ਬਿਲਕੁਲ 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 ਬਿਲਕੁਲ, ਉਹ ਉੱਥੇ ਵੀ ਇਦਾਂ ਹੀ ਆ, ਫਿਰ ਤੁਹਾਨੂੰ ਪਤਾ ਹੀ ਆ ਹੋਰ ਖਰਚੇ ਬਹੁਤ ਐਡ ਹੋ ਜਾਂਦੇ ਆ।
ਨਹੀਂ, ਪਰ ਤੁਸੀਂ ਮੇਰੇ 'ਚੋਂ ਖਰਚੇ ਕੱਢਣੇ ਸਾਰੇ, ਮਤਲਬ ਮੈਂ ਤੇ ਇੰਨੀ ਵੱਡੀ ਜੇ ਫਿਲਮ ਬਣ ਰਹੀ ਤੇ ਇੰਨੇ ਕੁ 22 ਲੱਖ ਨਾਲ ਕੀ ਫਰਕ ਪੈਣ ਲੱਗਾ ਤੁਹਾਨੂੰ ਫਿਰ?
ਤੇ ਨਹੀਂ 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 ਬਾਬਾ ਜੀ, ਤੁਹਾਡੇ ਤੋਂ ਖਰਚੇ ਕਿਉਂ ਕੱਢਣੇ? ਥੋੜਾ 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 ਸਾਰਿਆਂ ਨੂੰ ਇਦਾਂ ਹੀ ਆ, ਇੱਕ ਦੂਜੇ ਦੀ ਸਪੋਰਟ ਹੁੰਦੀ ਆ, ਹੋਰ ਕੀ ਹੁੰਦਾ।
ਭਾਜੀ ਹੁਣੇ ਤੁਸੀਂ ਕਹਿੰਦੇ ਪਈ ਪ੍ਰੋਡਕਸ਼ਨ ਬੜੀ ਵੱਡੀ, ਹੁਣੇ ਸਪੋਰਟ 'ਤੇ ਆ ਗਏ ਤੁਸੀਂ।
ਨਹੀਂ, ਉਹ ਤੇ ਆਪਣੇ ਪ੍ਰੋਡਕਸ਼ਨ ਦਾ ਨਾਮ ਆ ਵੱਡੀ ਪ੍ਰੋਡਕਸ਼ਨ।
ਨਹੀਂ, ਬਟ ਤੁਸੀਂ ਕਿਹਾ ਨਾ ਪ੍ਰੋਡਿਊਸਰ ਬਹੁਤ ਵੱਡੇ ਆ ਦੁਬਈ ਤੋਂ ਜਾਂ ਹੋਰ ਬੜੇ ਪੈਸੇ ਲਾਉਣ ਵਾਲੇ ਫਾਈਨੈਂਸਰ ਆਏ ਹੋਏ ਤੁਹਾਡੇ ਕੋਲ।
ਇਹ ਸਭ ਗੱਲਾਂ ਤੇ ਹੁੰਦੀਆਂ ਹੀ ਆ, ਇਹ ਤੇ ਮਾਰਕੀਟ ਸਟ੍ਰੈਟਜੀ ਆ। ਜੇ ਇਹ ਨਾ ਚਲਾਵਾਂਗੇ ਕਿੱਦਾਂ? ਬੰਦੇ ਬਹੁਤ ਜੈਨੂਅਨ ਜੈਨੂਅਨ ਬੰਦਿਆਂ ਨਾਲ ਅਸੀਂ ਕੰਮ ਕਰਦੇ ਆ, ਕੋਈ ਹੇਰ ਫੇਰ ਵਾਲੀ ਗੱਲ ਨਹੀਂ ਹੈ।
ਤੇ ਤੁਹਾਨੂੰ ਪਤਾ ਇਸ ਸਟ੍ਰੈਟਜੀ ਕਰਕੇ ਭਾਜੀ ਕੰਮ ਖਰਾਬ ਹੁੰਦਾ ਪਿਆ ਇੰਡਸਟਰੀ ਦਾ। ਤੁਹਾਨੂੰ ਤੁਸੀਂ ਸਿੱਧੀ ਸਿੱਧੀ ਗੱਲ ਦੱਸੋ ਨਾ, ਪਹਿਲਾਂ ਤੁਸੀਂ ਮੇਰਾ ਦਿਮਾਗ ਵਧਾ ਦਿੱਤਾ ਉੱਥੇ ਜਾ ਕੇ ਕਿ ਇੱਦਾਂ ਕਰਨ ਲੱਗੇ, ਪਤਾ ਨਹੀਂ ਬਾਹੂਬਲੀ ਤੋਂ ਵੱਡੀ ਫਿਲਮ ਬਣਾਉਣ ਲੱਗੇ ਆ।
ਬਾਬਾ ਬਾ ਉਹ ਤੋਂ ਵੀ ਜ਼ਿਆਦਾ ਵੱਡੀ ਬਣ ਜਾਣੀ ਹੈ, ਤੁਹਾਨੂੰ ਪਤਾ ਹੀ ਨਹੀਂ ਹੈ, ਰਾਤੋਂ ਰਾਤ ਹੀ ਤੁਹਾਨੂੰ ਸਟਾਰ ਬਣਾ ਦੇਣਾ। ਇੱਧਰ ਤੇ ਲਾਈਨਾਂ ਲੱਗੀਆਂ ਪਈਆਂ ਮੇਰੇ ਕੋਲ।
ਭਾਜੀ ਕਿੱਦਾਂ ਵੱਡੀ ਬਣੂਗੀ ਜਦੋਂ ਪੈਸੇ ਤੁਸੀਂ ਇੱਦਾਂ ਗੱਲਾਂ ਸਪੋਰਟਿਵ ਚੀਜ਼ਾਂ ਇਹ ਉਹ, ਤੇ ਫਿਰ ਕਿੱਦਾਂ ਵੱਡੀ ਬਣੂਗੀ ਫਿਲਮ?
ਓਹੋ, ਉਹ ਤੁਸੀਂ ਭਾਊ ਭਾਈ ਨੂੰ ਵੀ ਜਾਣਦੇ ਹੋ, ਉਹ ਵੀ ਵੇਖੋ ਮਾਰਕੀਟ 'ਚ 50 ਲੱਖ ਲੈਂਦੇ ਆ। ਆਪਣੇ ਨਾਲ ਕਿੰਨੇ ਓਨਲੀ ਸ਼ਗਨ ਤੇ ਕੰਮ ਕਰਦੇ ਪਏ 51,000 ਰੁਪਏ 'ਚ।
ਅੱਛਾ।
ਸਮਝਦੇ ਪਏ ਹੋ ਨਾ? ਤੁਹਾਡਾ ਤੇ ਫੇਰ 22 ਲੱਖ ਚੱਲਦਾ ਪਿਆ, ਉਹਨਾਂ ਦਾ 50 ਲੱਖ ਚੱਲਣ ਦਿਆ। 51,000 ਰੁਪਏ ਚ ਆਪਣੇ ਨਾਲ ਕੰਮ ਕਰਦੇ ਪਏ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ।
ਠੀਕ ਆ। ਨਹੀਂ ਭਾਜੀ, ਹੁਣ ਮੈਂ 22 ਲੱਖ ਤੋਂ ਮੈਂ 22,000 ਤੇ ਆਉਣਾ ਨਹੀਂ ਆ, ਤੇ ਪੈਸੇ ਥੋੜ੍ਹੇ ਜਿਹੇ ਦੱਸਿਆ।
ਨਹੀਂ ਨਹੀਂ ਨਹੀਂ, ਮੈਂ ਤੇ 22,000 ਤੇ ਕਿੱਥੇ ਕੋਈ ਰਾਊਂਡ ਫਿਗਰ ਵਾਲੀ ਗੱਲ ਕਰਦੇ ਆਪਾਂ। ਮੈਂ ਤੇ ਸੋਚ ਰਿਹਾ ਜੇ ਤੁਹਾਨੂੰ ਆਪਣਾ ਵੀ ਪਹਿਲਾ ਪਹਿਲਾ ਪ੍ਰੋਜੈਕਟ ਆ, ਵੱਡਾ ਪ੍ਰੋਜੈਕਟ ਆ, ਹਨਾ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਵਾਂਗੇ। ਆਪਾਂ ਤੁਹਾਨੂੰ 21,000 ਰੁਪਈਆ ਸ਼ਗਨ ਦੇਖੋ ਦੇ ਸਕਦੇ ਹਾਂ।
ਭਾਜੀ, ਕੀ ਗੱਲ ਕਰਦੇ ਯਾਰ, ਕਿੱਥੇ 22 ਲੱਖ, ਕਿੱਥੇ ਮੈਂ 21,000 ਚ ਕੰਮ ਕਰ ਦਾਂਗਾ।
ਯਾਰ ਭਾਈ, ਤੁਹਾਡਾ ਨਾਮ ਤੁਹਾਡੇ ਕਿਸੇ ਬਹੁਤ ਖਾਸ ਬੰਦੇ ਨੇ ਰਿਕਮੈਂਡ ਕੀਤਾ, ਹਨਾ।
ਤੇ ਫਿਰ ਤੁਸੀਂ ਉਸ ਮਾਣ ਰੱਖੋ ਨਾ ਮੇਰੇ ਨਾਂ ਦਾ, ਤੁਸੀਂ ਕੀ ਗੱਲ ਕਰਦੇ ਹੋ? ਤੁਸੀਂ ਤਾਂ ਬਿਲਕੁਲ ਹੀ ਗੇਰਤਾ ਥੱਲੇ।
ਨਹੀਂ, ਆਪਾਂ ਤੇ ਮਾਣ ਰੱਖਿਆ ਹੀ ਆ। ਮੇਰੇ ਕੋਲ ਤੇ ਤੁਸੀਂ ਹੋਰ ਤੁਹਾਨੂੰ ਦੁਪਹਿਰ ਤੱਕ ਫੋਨ ਆ ਜਾਣੇ, ਹੋਰ 10 ਨੋਨ ਆਰਟਿਸਟਾਂ ਦੇ ਮੈਨੂੰ ਫੋਨ ਆ ਚੁੱਕੇ ਆ। ਸਾਰੀ ਦੁਨੀਆ ਆਪਣੇ ਨਾਲ ਅਟੈਚ ਹੋਣਾ ਚਾਹੁੰਦੀ ਹੈ।
ਨਹੀਂ, ਤੁਸੀਂ ਸ਼ਾਰਟ ਫਿਲਮ ਬਣਾਉਣ ਲੱਗੇ, ਤੁਸੀਂ ਇੰਨੇ ਪੈਸੇ ਘੱਟ ਕਰਦੇ ਮੇਰੇ।
ਨਹੀਂ, ਇਹ ਭਾਜੀ ਆਪਣੇ ਕੋਲ ਬਹੁਤ ਵੱਡੇ ਡੀਓਪੀ ਸਾਹਿਬ, ਡਾਇਰੈਕਟਰ ਸਾਹਿਬ, ਬਹੁਤ ਵੱਡੀ ਟੀਮ ਲੈ ਕੇ ਆਪਾਂ ਚੱਲ ਰਹੇ ਮਾਰਕੀਟ 'ਚ।
ਤੇ ਉਹਨਾਂ ਨੂੰ ਪੈਸੇ ਨਹੀਂ ਦੇ ਰਹੇ ਹੋ, ਤਰਲਿਆਂ ਤੇ ਲਿਆ ਰਹੇ ਹੋ ਉਹਨਾਂ ਨੂੰ ਵੀ ਇੱਦਾਂ।
ਏਦਾਂ ਨਹੀਂ ਹੁੰਦਾ ਭਾਜੀ, ਏਦਾਂ ਨਹੀਂ ਹੁੰਦਾ। ਇਹ ਮਾਰਕੀਟ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ। ਅੱਜ ਆਪਣੀ ਆਹ ਫਿਲਮ ਹਿੱਟ ਹੋ ਗਈ, ਕੱਲ ਨੂੰ ਆਪਾਂ ਹੋਰ ਵੱਡੀ ਕਰਨੀ ਹੈ। ਦੇਖਿਓ, ਤੁਹਾਡੇ ਸਾਰੇ ਨੇ ਮੈਂ ਕੋਠੀਆਂ, ਚੀਜ਼ਾਂ, ਪੈਸਾ ਪੈਸਾ ਨਾ ਕਰਤਾ ਤਾਂ ਗਏ ਹੋ।
ਵੀਰੇ, ਪੈਸਾ ਪੈਸਾ ਤਾਂ ਹੀ ਹੋਏਗਾ ਜੇ ਪੈਸਾ ਦਿਓਗੇ। ਤੁਹਾਡੇ ਵਰਗੇ ਹੁਣ ਸਾਰੇ ਇੱਦਾਂ ਜੇ ਸਾਨੂੰ ਪੈਸੇ ਘਟਾ ਘਟਾ ਕੇ ਦੇਣਗੇ ਤੇ ਸਾਡੀ ਕੋਠੀ ਛੱਡੋ, ਮੈਨੂੰ ਲੱਗਦਾ ਅਸੀਂ ਕਿਰਾਏ ਤੇ ਰਹਿਣ ਜੋਗੇ ਪੈਸੇ ਨਹੀਂ ਹੋਣੇ।
ਉਹ ਕੋਈ ਗੱਲ ਨਹੀਂ, ਸਾਡੇ ਕੋਲ ਵੀ ਨਹੀਂ ਹੈਗੇ ਕਿਰਾਏ ਤੇ ਰਹਿਣ ਜੋਗੇ। ਫਿਲਮ 'ਚ ਤੁਹਾਨੂੰ ਅਕਮੋਡੇਸ਼ਨ ਦਵਾਂਗੇ, ਕਾਹਦੀ ਟੈਨਸ਼ਨ ਲੈ ਰਹੇ ਹੋ? ਅਕਮੋਡੇਸ਼ਨ ਦਵਾਂਗੇ ਤੁਹਾਨੂੰ।
ਅੱਛਾ, ਅਕਮੋਡੇਸ਼ਨ ਦੇ ਕੇ ਤੇ ਤੁਸੀਂ ਮੇਰਾ 21,000 ਤੇ ਆਪਣਾ, ਸੋਰੀ, 21,000 ਤੇ ਲਿਆਉਣ ਡੇ ਹੋ 22 ਲੱਖ ਤੋਂ।
ਉਹ ਭਾਜੀ ਕਰ ਲਓ, ਮੇਰੀ ਗੱਲ ਸੁਣੋ, ਮੈਂ ਤੇ ਸੋਚਿਆ ਸੀ ਕਿ ਤੁਹਾਨੂੰ ਉੱਥੋਂ ਆਪਣਾ ਪਰਸਨਲ ਜੈਟ ਜੁੱਟ ਦਵਾਂਗੇ। ਇਹ ਵੱਡਾ ਪ੍ਰੋਡਿਊਸਰ ਆਪਣਾ ਥੋੜਾ ਭੱਜ ਗਿਆ। ਜੇ ਤੁਸੀਂ ਮੈਨੂੰ ਮੰਨੋ ਤੇ ਕੋਈ ਹੈ ਹਾਫ ਦਾ ਪ੍ਰੋਡਿਊਸਰ, ਉਹ ਦੇ ਦਿਓ, ਆਪਾਂ ਕੋਲੈਬ ਕਰ ਲੈਂਦੇ ਆ, ਤੁਹਾਡਾ ਥੋੜਾ ਅੱਛਾ ਕਰ ਦਾਂਗੇ ਫਿਰ।
ਯਾਰ, ਹੱਦ ਕਰਦੇ ਤੁਸੀਂ। ਹੁਣੇ ਤੁਸੀਂ ਕਹਿੰਦੇ ਪਏ ਪ੍ਰੋਡਿਊਸਰ ਤੁਹਾਡੇ ਕੋਲ ਸਭ ਕੁਝ, ਹੁਣੇ ਮੇਰੇ ਕੋਲ ਹਾਫ ਪ੍ਰੋਡਿਊਸਰ ਮੰਗੀ ਜਾਂਦੇ। ਤੁਸੀਂ ਕੀ ਕਰਦੇ ਪਏ ਭਾਜੀ? ਕਿਹੜੀ ਵੱਡੀ ਪ੍ਰੋਡਕਸ਼ਨ? ਤੁਸੀਂ ਪਹਿਲਾਂ ਫਿਲਮ ਕੀਤੀ ਕੋਈ?
ਉਹ ਫਿਲਮਾਂ ਭਾਜੀ ਮੇਰੀਆਂ ਤੁਸੀਂ ਚੈੱਕ ਕਰੋ, ਮੇਰੀ ਕਿੱਥੇ ਕਿੱਥੇ ਫਿਲਮ ਨਹੀਂ ਆਈ।
ਭਾਈ, ਇੱਕ ਮੇਰੀ ਗੱਲ ਸੁਣੋ, ਪਰ 21,000 ਬਹੁਤ ਘੱਟ ਆ।
ਕਿੱਥੇ?
ਵੇਖੋ ਨਾ ਤੁਹਾਡੀ ਨਾ ਮੇਰੀ, ਮੈਂ ਤੁਹਾਨੂੰ ਸਿੱਧੀ, ਮੈਂ ਤੁਹਾਡੇ ਚਲੋ ਬਜਟ ਮੈਂ ਰਿਸਪੈਕਟ ਕਰਦਾ, ਤੁਸੀਂ ਮੇਰਾ ਮਾਣ ਕਰਦੇ ਪਏ ਹੋ।
ਹੂੰ।
ਰੁਪਈਆ ਮੈਂ ਲਾਉਂਗਾ 35,000, ਇਹ ਤੋਂ ਥੱਲੇ ਨਹੀਂ ਚਲਾਉਣਾ ਮੈਂ।
ਉਹ ਨਹੀਂ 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 ਨਹੀਂ, ਮੈਨੂੰ ਏਦਾਂ ਨਾ ਕਰੋ ਭਾਜੀ। ਪਹਿਲੀ ਵਾਰੀ ਆਪਾਂ ਜੁੜਨ ਲੱਗੇ ਆ, ਪਹਿਲਾਂ ਤੁਹਾਨੂੰ ਲੋਕਾਂ ਨੂੰ ਕੰਮ ਚਾਹੀਦਾ ਹੁੰਦਾ ਵਾ।
ਯਾਰ ਵੀਰੇ, 22 ਲੱਖ ਤੋਂ ਮੈਂ 35,000 ਤੇ ਆ ਗਿਆ, ਹੋਰ ਮੈਂ ਕੀ ਘੱਟ ਕਰਾਂ ਦੱਸ?
ਨਹੀਂ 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 ਨਹੀਂ, 35,000 ਕਿੱਥੇ? ਇਹ ਫਿਰ ਤੁਸੀਂ ਉਹ, ਨਹੀਂ ਨਹੀਂ ਨਹੀਂ, ਪਤਾ ਕੀ ਆ, ਵਿੱਚ TDS ਵੀ ਕੱਟ ਹੋਣਾ, ਸਭ ਕੁਛ ਹੋਣਾ, ਸਮਝੋ।
ਕਿੰਨੇ? ਚਲੋ ਐਂਡ
ਲੈ ਦੇ ਕੇ ਫਿਰ 21,000 ਹੀ ਹੋਣਾ। ਉਹ 21,000 ਤੁਸੀਂ ਮੇਰੇ ਕੋਲ ਕੈਸ਼ ਫੜ ਲਿਓ ਜਾਣ ਲੱਗੇ।
ਐਂਡ ਥੋੜ੍ਹਾ ਜਿਹਾ ਤਾਂ ਵਧਾਓ ਭਾਜੀ, ਥੋੜ੍ਹਾ ਜਿਹਾ ਤਾਂ ਵਧਾਓ, ਮਾੜਾ ਜਿਹਾ, ਥੋੜ੍ਹਾ ਜਿਹਾ ਵਧਾਓ।
ਥੋੜਾ ਜਿਹਾ ਯਾਰ, 21,000 ਦਾ ਉਹ ਕਿੰਨਾ ਬਣਦਾ ਛੋਟੇ?
ਥੋੜ੍ਹਾ ਜਿਹਾ ਵਧਾ ਲਓ।
2100 ਰੁਪਈਆ। ਅੱਛਾ, ਇਹ ਏਦਾਂ ਕਰਦੇ ਆ ਭਾਜੀ, ਆਪਾਂ ਤੁਹਾਨੂੰ 23,100 ਰੁਪਈਆ ਦੇ ਦਾਂਗੇ।
ਹਾਂ। ਡਨ ਭਾਜੀ, ਫਾਈਨਲ ਮੇਰੇ ਵੱਲੋਂ।
ਠੀਕ ਹੈ ਜੀ, 23,100 ਰੁਪਈਆ ਡਨ ਹੋ ਗਿਆ।
ਤੁਸੀਂ ਮੇਰਾ ਮਾਣ ਰੱਖਣਾ।
2100 ਤੁਹਾਡਾ TDS ਕੱਟਿਆ ਜਾਏਗਾ, 21,000 ਤੁਹਾਨੂੰ ਦੇ ਦਿੱਤਾ ਜਾਏਗਾ ਪ੍ਰੋਪਰ।
ਠੀਕ ਆ।
ਉਹਦੇ 'ਚ ਪੈਸਾ ਨਹੀਂ ਕੱਟ ਹੁੰਦਾ ਹੈ।
ਅੱਛਾ, ਦੇਣਾ ਫਿਰ 21,000 ਹੀ ਹੈ? ਇਹ ਤੇ ਫਿਰ ਉੱਥੇ 21,000 ਦੀ ਗੱਲ ਆ ਗਈ, ਮੈਨੂੰ 23,000 ਦੇ ਦੇਣ।
ਉਹ ਪਰ ਉਹ ਯਾਰ, ਉਹਦੇ ਵਿੱਚੋਂ TDS ਵੀ ਤੇ ਕੱਟਣਾ ਸੀ।
ਚਲੋ ਠੀਕ ਹੈ ਭਾਜੀ ਯਾਰ, ਤੁਸੀਂ ਕਰੋ ਮੈਂ।
ਅਸੀਂ ਆਪਣੀ ਵੱਡੀ ਪ੍ਰੋਡਕਸ਼ਨ ਨਹੀਂ ਚਲਾਣੀ।
ਚਲੋ ਠੀਕ ਹੈ, ਡਨ ਡਨ ਫਾਈਨਲ।
ਅਸੀਂ ਹਾਂ ਬਿਲਕੁਲ ਬਿਲਕੁਲ ਭਾਜੀ, ਅਸੀਂ TDS ਕੱਟਾਂਗੇ ਤਾਂ ਹੀ ਸਾਡੀ ਵੀ ਵੱਡੀ ਪ੍ਰੋਡਕਸ਼ਨ ਚੱਲੇਗੀ।
ਤੇ ਟੋਕਨ ਪਾ ਦੋਗੇ ਮੈਨੂੰ ਥੋੜ੍ਹਾ ਜਿਹਾ?
ਅਸੀਂ
ਪਹਿਲਾਂ ਟੋਕਨ ਪਾ ਦਿਓ ਮੈਨੂੰ 10,000 ਰੁਪਈਆ।
ਟੋਕਨ ਭਾਜੀ 10,000 ਟੋਕਨ 21,000 ਦਾ ਤੁਹਾਨੂੰ ਹੁੰਦਾ, 21,000 ਦਾ ਟੋਕਨ ਤੇ 210 ਰੁਪਏ ਹੋਣੇ ਆ, ਪਾ ਦਿੰਨੇ ਆ, ਮੈਨੂੰ ਸਕੈਨਰ ਭੇਜੋ।
ਨਹੀਂ, ਉਹ ਨਾ ਹੀ ਭੇਜੋ ਤੁਸੀਂ, ਮੈਂ ਇਕੱਠੇ ਹੀ ਲੈ ਲਾਂਗਾ ਪੈਸੇ ਫਿਰ। 210 ਰੁਪਏ ਮੇਰੇ ਸਾਂਭਣੇ ਨਾ ਜਾਣੇ ਮੇਰੇ ਕੋਲ।
ਇਕੱਠੇ ਹੀ ਲੈ ਲਿਓ ਭਾਜੀ, ਇਕੱਠੀ ਅਮਾਉਂਟ ਆਂਦੀ ਹੈ, 100 ਤੁਹਾਡਾ ਰੈਂਟ ਰੂੰਟ ਭਾੜਾ, ਤੁਸੀਂ ਰਾਹ 'ਚ ਟਰੈਵਲ ਵੀ ਕਰਕੇ ਆਉਣਾ, ਜਾਣ ਲੱਗੇ ਟਰੈਵਲ ਚਾਹੀਦਾ ਹੋਣਾ ਤੁਹਾਨੂੰ, ਉੱਕਾ ਬੁੱਕਾ 21,000 ਰੁਪਇਆ ਦੇ ਦੇਣਾ ਆਪਾਂ। ਤੁਸੀਂ ਸਾਡੇ ਵੱਲੋਂ ਟੈਂਪੂ ਤੇ ਆਓ ਭਾਵੇਂ ਹੈਲੀਕਾਪਟਰ ਤੇ ਆਓ।
ਚਲੋ ਠੀਕ ਹੈ ਵੀਰੇ, ਡਨ ਆ, ਡਨ। ਡਨ ਆ ਮੇਰੇ ਵੱਲੋਂ ਫਾਈਨਲ।
ਠੀਕ, ਆ ਜਾਓ। ਕਦੋਂ ਆ ਰਹੇ ਚੰਡੀਗੜ੍ਹ ਆਪਾਂ?
ਚਲੋ
ਤੁਸੀਂ ਆ ਜਾਓ ਅਗਲੇ ਹਫਤੇ, ਆ ਜਾਓ, ਮਿਲਦੇ ਹਾਂ।
ਚਲੋ ਠੀਕ ਹੈ ਭਾਜੀ, ਮੇਰੇ ਵੱਲੋਂ ਡਨ ਆ, ਤੁਸੀਂ ਕਰ ਦਿਓ ਫਾਈਨਲ, ਡੇਟਾ ਦੱਸ ਦਿਓ ਮੈਨੂੰ।
ਹਾਂ, ਤੁਸੀਂ ਅਗਲੇ ਹਫਤੇ ਚੰਡੀਗੜ੍ਹ ਆ ਜਾਓ। ਤੁਸੀਂ ਜਿਵੇਂ ਆ ਕੇ ਮੈਨੂੰ ਫੋਨ ਕਰੋਗੇ ਤੇ ਮੈਂ ਬੰਬੇ ਨਿਕਲ ਕੇ ਆਉਣਾ ਉਦਣ ਸਵੇਰੇ, ਫਿਰ ਮੈਂ ਆ ਕੇ ਮਿਲੂੰਗਾ ਤੁਹਾਨੂੰ।
ਚਲੋ ਮਤਲਬ ਤੇ ਮੈਨੂੰ ਕਿੱਦਾਂ ਪਤਾ ਲੱਗੂਗਾ ਕਿੱਦਣ ਆ ਕੇ ਮਿਲਣਾ ਤੁਸੀਂ?
ਤੁਸੀਂ ਮੈਨੂੰ ਹਰ ਹਫਤੇ ਫੋਨ ਕਰ ਲੈਣਾ ਭਾਜੀ।
ਤੇ ਮੈਂ ਫੋਨ ਹੀ ਕਰਦਾ ਰਹਾਂਗਾ, ਫਿਲਮ ਸ਼ੁਰੂ ਕਦੋਂ ਕਰਨੀ ਤੁਸੀਂ?
ਹਾਂ, ਜਿਵੇਂ ਮੈਂ ਫਲੋਰ ਤੇ ਜਾਣ ਲੱਗਣਾ ਫਿਰ ਮੈਂ ਤੁਹਾਨੂੰ ਫੋਨ ਕਰ ਦੇਣਾ ਕਿ ਆਪਾਂ ਇਹ ਤਰੀਕ ਨੂੰ ਸ਼ੂਟ ਕਰ ਰਹੇ। ਤੁਸੀਂ ਕਿਤੇ ਹੋਰ ਬਿਜ਼ੀ ਹੋ, ਨਹੀਂ ਬਿਜ਼ੀ ਹੋ, ਸਾਨੂੰ ਕੋਈ ਮਤਲਬ ਨਹੀਂ।
ਚਲੋ ਠੀਕ ਹੈ ਵੀਰੇ, ਜਦੋਂ ਸ਼ੁਰੂ ਕਰੋਗੇ ਫਿਰ ਦੇਖ ਲਾਂਗੇ ਤੁਹਾਡੀ ਵੱਡੀ ਪ੍ਰੋਡਕਸ਼ਨ।
ਓਕੇ, ਠੀਕ ਹੈ, ਓਕੇ ਜੀ, ਓਕੇ, welcome ਟੂ ਵੱਡੀ ਪ੍ਰੋਡਕਸ਼ਨ।
ਠੀਕ ਆ, ਓਕੇ। okay ਭਰਾ। ਹਾਂ ਠੀਕ ਆ ਵੀਰੇ, ਠੀਕ ਆ, ਓਕੇ।